ਦੋਸਤੋ, ਸਦੀਆਂ ਪਹਿਲਾਂ ਦੀ ਗੱਲ ਹੈ। ਕੋਇਲ ਨੂੰ ਅੰਤਾਂ ਦੀ ਭੁੱਖ ਲੱਗੀ ਹੋਈ ਸੀ। ਉਹ ਖਾਣਾ ਭਾਲਦੀ ਭਾਲਦੀ ਅਮਰੂਦ ਦੇ ਬੂਟੇ 'ਤੇ ਆ ਕੇ ਬੈਠੀ ਤੇ ਲੱਗੀ ਕੱਚੇ ਅਮਰੂਦਾਂ ਨੂੰ ਠੂੰਗੇ ਮਾਰਨ। ਜਿੰਨੇ ਅਮਰੂਦ ਉਹਨੇ ਖਾਧੇ, ਉਸ ਤੋਂ ਕਿਤੇ ਵੱਧ ਬਰਬਾਦ ਕਰ ਦਿੱਤੇ ਤੇ ਹੇਠਾਂ ਸੁੱਟ ਦਿੱਤੇ। ਅਮਰੂਦ ਦੇ ਬੂਟੇ ਕੋਲੋਂ ਇਹ ਬਰਬਾਦੀ ਸਹਾਰੀ ਨਾ ਗਈ। ਉਸਨੇ ਕੋਇਲ ਨੂੰ ਕਿਹਾ, "ਕੋਇਲ, ਤੇਰੇ ਤੇ ਤੋਤਿਆਂ ਵਿੱਚ ਕੋਈ ਫਰਕ ਨਹੀਂ। ਉਹ ਵੀ ਖਾਂਦੇ ਘੱਟ ਤੇ ਬਰਬਾਦ ਵੱਧ ਕਰਦੇ ਹਨ ਤੇ ਤੂੰ ਵੀ ਉਹੋ ਕੁਝ ਕਰਦੀ ਏਂ।" ਕੋਇਲ ਖਿਝ ਕੇ ਬੋਲੀ, "ਤੂੰ ਕਿੱਡਾ ਮੂਰਖ ਏਂ, ਮੈਨੂੰ ਤੋਤਿਆਂ ਨਾਲ ਮਿਲਾ ਦਿੱਤਾ। ਉਹ ਕਿੱਥੇ ਤੇ ਮੈਂ ਕਿੱਥੇ?" ਅਮਰੂਦ ਦੇ ਬੂਟੇ ਨੇ ਪੁੱਛਿਆ, "ਉਹ ਕਿਸ ਤਰ੍ਹਾਂ?" "ਮੈਂ ਫਲ ਤਾਂ ਪੇਟ ਭਰਨ ਲਈ ਖਾਣੇ ਹੀ ਹੋਏ, ਪਰ ਨਾਲ ਤੈਨੂੰ ਮਿੱਠੇ-ਮਿੱਠੇ ਗੀਤ ਵੀ ਤਾਂ ਸੁਣਾਉਂਦੀ ਹਾਂ," ਕੋਇਲ ਬੋਲੀ। ਅਮਰੂਦ ਦੇ ਬੂਟੇ ਨੇ ਕੁਝ ਚਿਰ ਸੋਚਿਆ ਤੇ ਕਹਿਣ ਲੱਗਾ, "ਤੇਰੀ ਗੱਲ ਤਾਂ ਠੀਕ ਹੈ, ਪਰ ਜੇ ਤੂੰ ਕੇਵਲ ਪੱਕਿਆ ਹੋਇਆ ਫਲ ਹੀ ਖਾਵੇਂ ਤਾਂ ਇਹ ਤੇਰੇ ਲਈ ਵੀ ਸੌਖਾ ਹੈ ਤੇ ਮੈਨੂੰ ਵੀ ਪੀੜ ਘੱਟ ਤੋਂ ਘੱਟ ਹੋਵੇਗੀ, ਕਿਉਂ ਜੋ ਪੱਕੇ ਫਲਾਂ ਨੇ ਤਾਂ ਝੜਨਾ ਹੀ ਹੋਇਆ।" ਕੋਇਲ ਨੂੰ ਇਹ ਗੱਲ ਜਚ ਗਈ ਤੇ ਉਹ ਖੁਸ਼ੀ-ਖੁਸ਼ੀ ਮੰਨ ਗਈ। ਉਸ ਦਿਨ ਤੋਂ ਬਾਅਦ ਉਹ ਪੱਕੇ ਫਲ ਹੀ ਖਾਣ ਲੱਗੀ ਤੇ ਪੱਕੇ ਫਲ ਹੀ ਖਾਣ ਲੱਗੀ। ਉਹ ਰੱਜ ਜਾਂਦੀ ਤੇ ਫਿਰ ਇੱਕ ਵੀ ਠੂੰਗਾ ਫਲ 'ਤੇ ਨਾ ਮਾਰਦੀ। ਅਮਰੂਦ ਦੇ ਬੂਟੇ ਨੇ ਇੱਕ ਦਿਨ ਸਵੇਰੇ-ਸਵੇਰੇ ਹਵਾ ਨਾਲ ਝੂਮਦੇ ਹੋਏ ਸਾਰੀ ਗੱਲ ਆਪਣੇ ਲਾਗੇ ਵਾਲੇ ਬੇਰੀ ਦੇ ਬੂਟੇ ਨੂੰ ਦੱਸੀ। ਦੋਵੇਂ ਗੱਲਾਂ ਕਰ ਹੀ ਰਹੇ ਸਨ ਕਿ ਇੰਨੇ ਨੂੰ ਇੱਕ ਬੰਦਾ ਉੱਥੇ ਆਇਆ ਤੇ ਡੰਡੇ ਨਾਲ ਅਮਰੂਦ ਝਾੜਨ ਲੱਗਾ। ਉਸਨੇ ਕੱਚੇ-ਪੱਕੇ ਕਿੰਨੇ ਅਮਰੂਦ ਝਾੜ ਲਏ। ਫਿਰ ਉਹਨਾਂ ਵਿੱਚੋਂ ਉਸਨੇ ਜਿਹੜੇ ਚੰਗੇ ਲੱਗੇ ਚੁੱਕ ਲਏ ਤੇ ਬਾਕੀ ਦੇ ਉੱਥੇ ਹੀ ਪਏ ਰਹਿਣ ਦਿੱਤੇ। ਆਪਣਾ ਕੰਮ ਕਰਕੇ ਉਹ ਉੱਥੋਂ ਚਲਾ ਗਿਆ। ਉਸ ਬੰਦੇ ਦੇ ਜਾਣ ਤੋਂ ਬਾਅਦ ਬੇਰੀ ਦਾ ਬੂਟਾ ਬੜੇ ਦੁਖੀ ਮਨ ਨਾਲ ਬੋਲਿਆ, "ਅਮਰੂਦ ਯਾਰ, ਗੱਲ ਤਾਂ ਤੇਰੀ ਠੀਕ ਹੈ, ਪਰ ਆਹ ਬੰਦਾ ਪਤਾ ਨਹੀਂ ਕਦੋਂ ਇਹ ਗੱਲ ਸਮਝੇਗਾ।" ਬੇਰੀ ਦੀ ਇਹ ਗੱਲ ਕੋਲ ਖੜ੍ਹੇ ਹੋਰ ਬੂਟਿਆਂ ਨੂੰ ਅਤੇ ਉਹਨਾਂ ਉੱਤੇ ਬੈਠੇ ਪੰਛੀਆਂ ਨੂੰ ਸੋਚੀਂ ਪਾ ਗਈ।